ਸਸਕਵੀ ਜੀ ਇਹ ਕੀ ਗੱਲ ਹੋਈ ਕਿੱਡੀ ਜਗ੍ਹਾ ਵਾਹੇ ਇਹ ਗੁਰਨਾਨਕਨਗਰ ਭੁੱਲਰ ਰੋਡ ਗੁਰਨਾਨਕਨਗਰ ਗਰਾਸਪੂ ਲੱਗੇ ਸਾਸਕੂ ਲੱਗੇ ਇਹ ਗੱਡੀ ਦਾ ਕੋਈ ਮਾਰ ਕੇ ਛੱਡਦੇ ਕਾਰ ਵਾਲ ਮਾਰ ਕੇ ਛੱਡ ਗਿਆ ਜੀ ਕਿਸੇ ਨੇ ਵੇਖਿਆ ਥੋੜੀ ਆ ਹਾਂ ਜੀ ਫੋਨ ਨੇ ਫੋਨ ਇਹ ਟੈਂਕੀ ਲੱਗੋ ਘਰ ਕਹਿੰਦੇ ਜੇ ਇਹਨਾਂ ਦਾ ਕੈਂਪ ਚ ਟੈਂਕੀ ਲੱਗੇ ਪਛਾਣ ਕਰਕੇ ਲਕਨਨ ਸ਼ਾਂਤੀ ਨਗਰ ਪਛਾਣ ਕਰਕੇ ਲਕਨ ਉਹ ਗੇਨ ਉਹਨਾਂ ਦਾ ਘਰ ਭਲਾ ਤੇ ਕਾਫੀ ਘੇਰੇ ਤੋਂ ਕੋਈ ਮਲਾਇਮ ਇੱਥੇ ਹੁਣ ਆਏ ਨੇ ਇਹਨੇ ਕਿਤੇ ਇਕੱਲੇ ਇੱਥੇ ਪੇਜਿਆ ਮੁੰਡਿਆਂ ਨੂੰ ਕਾਉਂਟਰ ਕਾਉਂਟਰ ਰੱਖ ਕੇ ਸੈੱਡ ਕੀਤੀ ਹੈ ਕਾ ਕਪੀਆ ਸੋਇਆ ਤੇ ਉਹਨਾਂ ਦਾ ਕਾਰ ਵਾਲਾ ਖੜੋਤਾ ਨਹੀਂ ਉਹ ਨਿਕਲ ਗਿਆ ਵਾ ਅਸ਼ੋਕ ਜੀ ਕੀ ਘਟਨਾ ਵਾਪਰੀ ਇਹ ਕਿਹੜੀ ਜਗ੍ਹਾ ਹੈ ਇਹ ਸਰ ਗੁਰੂ ਨਾਨਕ ਦੇ ਗੁਰੂ ਨਾਨਕ ਸਕੂਲ ਦੇ ਸਾਹਮਣੇ ਤੇ ਬਰਦਾਸਪੁਰ ਰੋਡ ਤੇ ਆ ਜੀ ਇੱਥੇ ਤੇ ਲੇਡੀ ਜਿੰਨੇ ਜਵਿੰਦਰ ਕੌਰ ਵਾਈਫ ਆਫ ਲੇਟ ਤੇ ਚਰਨਜੀਤ ਸਿੰਘ ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਫਾਸਟ ਹੈਡ ਵੱਲੋਂ ਨਾਮ ਲੂਮ ਤੇ ਵੀ ਕਲਾਇਆ ਜੀ ਜਿਸ ਨਾਲ ਤੇ ਵੀ ਕੱਲੇ ਫੇਟ ਮਾਰੀ ਇਹਨਾਂ ਨੂੰ ਜੀ ਉਸਨ ਵਾਲੇ ਦੀ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਕਿੰਨਾ ਕ ਸਮਾਂ ਦੱਸਿਆ ਹੈ ਇਹ ਤੇ 7 ਵਜੇ ਦੀ ਗੱਲ ਹੈ ਇਸ ਵੇਲੇ ਦੀ ਕੀ ਕਾਰਵਾਈ ਕੀਤੀ ਹੈ ਕਾਰਵਾਈ ਸਾਰਾ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਜੋਰ ਤੇ ਕਾਨੂੰਨੀ ਕਾਰਵਾਈਗਾ ਉਹ ਕੀਤੀ ਜਾਊਗੀ ਕੋਈ ਫੁਟੇ ਸਾਹਮਣੇ ਆਈ ਫੁਟੇ ਸਾਰਾ ਜੇ ਦੁਕਾਨਾਂ ਤੇ ਬੰਦਲੇ ਜੀ ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਰਹੀ ਜੀ ਵੀ ਅਸੈਸਰੀ ਵੀ ਇੱਥੇ ਦੁੱਭੀ ਨਜ਼ਰ ਆਈ ਹੈ ਜਿਹੜੀ ਜੀ ਜੀ ਉਹ ਸਰ ਹਾਂਜੀ ਉਹਨਾਂ ਦਾ ਟ੍ਰੇਸ ਕਰ ਰਹੇ ਹਾਂ ਜੇ ਫਿਰ ਇਸ ਨੂੰ ਬਾਅਦ ਪੜ੍ਹੋ ਸਰਸਕਵੀ ਜੀ ਇਹ ਕੀ ਗੱਲ ਹੋਈ ਕਿੱਡੀ ਜਗ੍ਹਾ ਵਾਹੇ ਇਹ ਗੁਰੂ ਨਾਨਕ ਨਗਰ ਭੁੱਲ ਰੋਡ ਗਰਾਸਪੂ ਲੱਗੇ ਗਰਾਸਪੂ ਲੱਗੇ ਇਹ ਕੀ ਗੱਲ ਹੋਈ ਇਹ ਗੱਡੀ ਆਹ ਨਾਲ ਕੋਈ ਮਾਰ ਕੇ ਛੱਡ ਗਿਆ ਜੀ ਕਾਰ ਵਾਲ ਮਾਰ ਕੇ ਛੱਡ ਗਿਆ ਜੀ ਕਿਸੇ ਨੇ ਵੇਖਿਆ ਥੋੜੀ ਆ ਹਾਂਜੀ ਫੋਨ ਨੇ ਫੋਨ ਇਹ ਟੈਂਕੀ ਲੱਗੋ ਘਰ ਕਹਿੰਦੇ ਜੇ ਇਹਨਾਂ ਦਾ ਕੈਂਪਸ 'ਚ ਟੈਂਕੀ ਲੱਗੇ ਕੋਈ ਪ੍ਰਸ਼ਾਨ ਕਰ ਗਿਆ ਲਕਨਨ ਸ਼ਾਂਤੀ ਨਗਰ ਪ੍ਰਸ਼ਾਨ ਕਰ ਗਿਆ ਲਕਨ ਉਹ ਗੇਨ ਉਹਨਾਂ ਦੇ ਘਰ ਭਲਾਣ ਤੇ ਕਾਫੀ ਘੇਰ ਤੋਂ ਕੋਈ ਮਲਾਇਮ ਇੱਥੇ ਹੁਣ ਆਏ ਨੇ ਇਹਨੇ ਕਿਹਦੀ ਕੱਲੀ ਇੱਥੇ ਪੇਜਿਆ ਮੁੰਡਿਆਂ ਨੂੰ ਕਾਊਂਟਰ-ਕਾਊਂਟਰ ਲਾ ਕੇ ਸੈੱਡ ਕੀਤੀ ਹੈ। ਉਹ ਕਾਫੀ ਹਾਸਾ ਹੋਇਆ ਇੱਥੇ। ਉਹਨਾਂ ਦਾ ਕਾਰ ਵਾਲਾ ਖੜੋਤਾ ਨਹੀਂ ਉਹ ਨਿਕਲ ਗਿਆ। ਅਸ਼ੋਕ ਜੀ ਕੀ ਘਟਨਾ ਵਾਪਰੀ ਹੈ ਕਿਹੜੀ ਜਗ੍ਹਾ ਹੈ? ਇਹ ਸਰ ਗੁਰੂ ਨਾਨਕ ਦੇ ਗੁਰੂ ਨਾਨਕ ਸਕੂਲ ਦੇ ਸਾਹਮਣੇ ਤੇ ਬਰਦਾਸ਼ਾਹ ਰੋਡ ਤੇ ਆ ਜੀ। ਇੱਥੇ ਲੇਡੀ ਜੀ ਜਵਿੰਦਰ ਕੌਰ ਵਾਈਫ ਆਫ ਲੇਟ ਤੇ ਚਰਨਜੀਤ ਸਿੰਘ ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ। ਇਹ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ। ਤੇ ਉਧਰੋਂ ਕੋਈ ਜੇ ਫਾਸਟਕਾਰ ਵੱਲੋਂ ਨਾਮ ਰੂਮ ਤੇ ਵੀ ਕਲਾਇਆ ਜੀ ਜਿਸ ਨਾਲ ਤੇ ਵੀ ਕੱਲੇ ਫੇਟ ਮਾਰੀ ਇਹਨਾਂ ਨੂੰ ਜੀ ਉਸ ਨਾਲੇ ਦੀ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਕਿੰਨਾ ਕ ਸਮਾਂ ਦੱਸਿਆ ਹੈ ਇਹ ਤੇ 7 ਵਜੇ ਦੀ ਗੱਲ ਹੈ ਇਸ ਵੇਲੇ ਦੀ ਕੀ ਕਾਰਵਾਈ ਕੀਤੀ ਹੈ ਕਾਰਵਾਈ ਸਾਰਾ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਜੋਰ ਤੇ ਕਾਨੂੰਨੀ ਕਾਰਵਾਈ ਕਰ ਉਹ ਕੀਤੀ ਜਾਊਗੀ ਕੋਈ ਫੋਟੋ ਸਾਹਮਣੇ ਆਈ ਫੋਟੋ ਸਾਰਾ ਜੇ ਦੁਕਾਨਾਂ ਤੇ ਬੰਦ ਨੇ ਜੀ ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਉਹ ਉਹਨਾਂ ਦੇ ਖਿਲਾਫ ਕਾਨੂੰਨੀ ਕਰ ਰਹੇ ਸੀ ਜੀ ਵੀ ਅਸੈਸਰੀ ਵੀ ਇੱਥੇ ਦੁੱਭੀ ਨਜ਼ਰ ਆਈ ਹੈ ਜਿਹੜੀ ਜੀ ਜੀ ਉਹ ਸਰ ਹਾਂਜੀ ਉਹ ਉਹਨਾਂ ਸਰ ਟ੍ਰੇਸ ਕਰ ਰਹੇ ਹਾਂ ਜੇ ਫਿਰ ਇਸ ਨੂੰ ਬਾਅਦ ਪਾ